ਸਾਰੇ ਘੈਂਟ ਤੋਂ ਘੈਂਟ ਟਰੈਕਟਰ ਦਿਖਾਉਣੇ ਆ ਤੁਹਾਨੂੰ। ਉਹ ਦੂਰ ਦੂਰ ਤੱਕ ਦੇਖ ਲਓ, ਮੰਡੀ ਫੁੱਲ ਭਰੀ ਹੋਈ ਆ। ਤੁਹਾਨੂੰ ਉੱਪਰ ਜ਼ੂਮ ਕਰਕੇ ਵੀ ਦਿਖਾਉਣੇ ਆਪਾਂ। ਤੇ ਮੰਡੀ ਫੁੱਲ ਭਰੀ ਹੋਈ ਉੱਪਰ, ਉਹ ਦੇਖੋ ਦੂਰ ਦੂਰ ਤੱਕ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ ਤੁਹਾਨੂੰ, ਜਿੰਨੇ ਵੀ ਆਉਣਗੇ ਸਾਰੇ। ਆਹ ਦੇਖੋ ਇੱਧਰ ਵੀ ਸੜਕ ਦੇ ਆਰ ਪਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਖੜੇ ਆਪਾਂ। ਤੁਹਾਨੂੰ ਟਰੈਕਟਰ ਦਿਖਾਉਣੇ ਆ, ਟਰੈਕਟਰ ਤੇ ਤੁਹਾਨੂੰ ਰੇਟ ਵੀ ਦਿਖਾਵਾਂਗੇ ਆਪਾਂ, ਤੇ ਟਰਾਲੀਆਂ ਵੀ ਖੜੀਆਂ ਗਈਆਂ, ਤੁਹਾਨੂੰ ਸਾਰੀਆਂ ਚੀਜ਼ਾਂ
ਮੈਂ ਜਾਣਾ ਨਹੀਂ, ਸੱਚੀ ਲੈ ਫੋਨ ਆ ਗਿਆ ਮੈਨੂੰ।
ਤੁਹਾਨੂੰ ਅਰਜਨ
ਉਹ ਜਾਣਾ ਮੈਂ।
ਮਾਸੜ ਖੜਾ ਭੈਣ ਚੋਦ ਨੂੰ ਛੱਡ ਆਉਂਦੇ।
ਭੈਣ ਦਾ ਨਕਾ ਮਰਾਈ ਮਾਥਰ ਕੱਢ ਰੱਖੀ।
ਚੰਗਾ, ਕੋਈ ਗੱਲ ਨਹੀਂ ਭੈਣ।
ਆ ਦੇਖੋ, ਇਹੋ ਜਿਹੇ ਟਰੈਕਟਰ ਵੀ ਮਿਲ ਜਾਣਗੇ ਤੁਹਾਨੂੰ, ਅਰਜਨ ਵਗੈਰਾ ਵੀ ਮਿਲ ਜਾਣਗੇ ਤੇ ਅਰਜਨ ਵਗੈਰਾ ਵੀ ਮਿਲ ਜਾਣਗੇ।
ਜਸਪ੍ਰੀਤ ਤੋਂ ਲਿਆ। ਉਹ ਕੁਛ ਫੜ ਤਾਂ ਲਿਆ, ਫਿਰ ਦੇਖਦੇ ਆ।
ਕੀ ਆ, ਕਿੱਧਰ ਜਾਣਾ ਯਾਰ? ਕਿੱਧਰ ਜਾਣਾ? ਮੈਂ ਘਰੇ ਜਾਣਾ, ਮੈਂ ਨਹੀਂ ਦਿੰਦਾ ਹੁੰਦਾ।
ਮੈਂ ਹੁਣ ਗਿਆ ਜਾਣਾ ਜਾਣਾ ਮਾਸੜ ਮਾਸੜ ਖੜਾ ਤੇ ਮਾਸੜ
ਕਿੱਥੇ ਜਾਣਾ? ਕਿੱਥੇ ਖੜਾ ਗਾ? ਇੱਥੇ ਹੀ ਖੜਾ ਗਾ। ਭੈਣ ਕੱਢ ਦੋਗੇ ਤੁਸੀਂ ਸਕੂਟਰੀ ਦੀ ਭੈਣ। ਮੈਨੂੰ ਗਾਲਾਂ ਕਢਾਈ ਇਹਨੂੰ ਲਾਈਵ ਚ, ਭੈਣ ਜਦੋਂ ਚੱਲੀ ਵੀ ਲਾਈਵ ਜਾਂਦਾ ਆ। ਕੱਢੀ ਇੱਧਰ ਹੀ।
ਭੈਣ ਚੋਦ ਦੀ ਗੱਲੇ ਨੇ ਇਹਨੇ।
ਆਹ ਦੇਖੋ, ਤੁਹਾਨੂੰ ਟਰੈਕਟਰ ਦਿਖਾਉਣਾ ਜਿੰਨੇ ਵੀ ਇੱਥੇ ਹੁੰਦੇ ਆ। ਆਹ ਦੇਖੋ, ਲਾਈਵ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ। ਤੁਹਾਨੂੰ ਘੈਂਟ ਘੈਂਟ ਟਰੈਕਟਰ ਦਿਖਾਉਣੇ ਆ, ਹਰ ਤਰ੍ਹਾਂ ਦੇ ਟਰੈਕਟਰ ਮਿਲ ਜਾਂਦਾ।
ਸ਼ਰਮਾ ਜੀ ਆਓ।
ਜਿਵੇਂ ਸੋਨਾਲੀਕਾ ਤੁਹਾਨੂੰ ਮਿਲ ਜੂਗਾ, ਇਹ ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਵੱਧ ਘੱਟ ਹੋ ਜਾਂਦਾ ਇਹ।
ਬਣ ਗਿਆ ਕਿ ਕਿੱਧਰ ਦੀ ਕੱਢਾਂਗੇ ਓਏ?
ਇੱਕ ਨੱਬੇ ਜੀ, ਇੱਕ ਨੱਬੇ ਲੈ, ਇੱਕ ਨੱਬੇ ਦਾ ਦੇ ਦੂੰਗੇ। ਅੱਗੇ
ਕੋਈ ਗੱਲ ਨੀ, ਜਵਾਬ ਦੇ ਦਾਂਗੇ।
ਕਿੱਧਰ ਦੀ ਕੱਢੀਏ?
ਅੱਗੇ ਹੈਗਾ ਦੋ ਹਜ਼ਾਰ ਉੱਨੀ ਮਾਡਲ, ਚਾਰ ਲੱਖ ਚਾਲੀ ਹਜ਼ਾਰ ਦਾ, ਤੇ ਇਹ ਵੀ ਉੱਤੇ ਥੱਲੇ ਹੋ ਜਾਂਦਾ, ਕੋਈ ਚੱਕਰ ਨਹੀਂ ਹੁੰਦਾ ਇਹਦਾ ਵੀ, ਇਹ ਵੀ ਮਿਲ ਜੂਗਾ। ਸੋਨਾਲੀਕਾ ਦੋ ਹਜ਼ਾਰ ਬਾਈ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਇਆ, ਇਹਦਾ ਵੀ ਉੱਤੇ ਥੱਲੇ ਹੋ ਸਕਦਾ ਹੈਗਾ।
ਸਕੂਟਰੀ ਮਿਲ ਗਈ ਨਾ ਤੈਨੂੰ?
ਅੱਗੇ ਆ ਗਿਆ ਪਚਾਨਵੇਂ ਸੌ ਮੈਸੀ, ਪਚਾਨਵੇਂ ਸੌ ਮੈਸੀ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਟਰੈਕਟਰ ਦੇਖੋ, ਟਰੈਕਟਰ ਦੀ ਕੰਡੀਸ਼ਨ ਦੇਖੋ। ਨੰਬਰ ਸਕਰੀਨ ਤੇ ਆਪਾਂ ਦੇ ਦਾਂਗੇ, ਚੁਰਾਨਵੇਂ ਸੱਤ ਅਠਾਸੀ ਪੰਤਾਲੀ ਪੰਤਾਲੀ ਤੇ ਕਾਲ ਕਰ ਲਓ ਜਿਹਨੇ ਲੈਣਾ ਹੋਇਆ। ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ। ਅੱਗੇ ਆ ਗਿਆ ਜੀ ਦੋ ਹਜ਼ਾਰ ਤੇਰਾਂ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ, ਛੱਤੀ ਤੀਹ ਨਿਊ ਹੋਲੈਂਡ। ਤੁਸੀਂ ਇਹ ਦੇਖ ਸਕਦੇ ਹੋ, ਇਹੋ ਜਿਹੇ ਟਰੈਕਟਰ, ਕੰਡੀਸ਼ਨ ਟਰੈਕਟਰਾਂ ਦੀ ਜਮਾ ਓਕੇ ਬਿਲਕੁਲ ਓਕੇ। ਅੱਗੇ ਆ ਗਿਆ ਜੀ ਡੀ I ਸੱਤ ਸੌ ਪੰਤਾਲੀ, ਡੀ ਸੱਤ ਸੌ ਪੰਤਾਲੀ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮੰਗਿਆ, ਉੱਤੇ ਥੱਲੇ ਇਹਦਾ ਵੀ ਹੋ ਜਾਂਦਾ।
ਮੈਂ ਤਾਂ ਲੋਡ ਕਰਾ ਲਾਂਗਾ ਸਿੱਧਾ ਹੀ।
ਅੱਗੇ ਆ ਗਿਆ ਜੀ ਸੋਨਾਲੀਕਾ ਦੋ ਹਜ਼ਾਰ ਸੱਤ ਮਾਡਲ, ਇਹ ਵੀ ਉੱਤੇ ਥੱਲੇ ਹੋ ਜਾਂਦਾ।
ਤੂੰ ਆਪਣਾ ਰੋਡ ਕਰਾ ਲਈ ਜੇ ਲੱਗੀ ਤਾਂ।
ਅੱਗੇ ਆ ਗਿਆ ਜੀ ਫਾਰਮ ਟਰੱਕ ਸੱਠ। ਕੰਡੀਸ਼ਨ ਤੋਂ ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਨਵਾਂ ਪਿਆ ਗਾ, ਇਹ ਵੀ ਉੱਤੇ ਥੱਲੇ ਹੋ ਜਾਂਦਾ ਗਾ, ਜਮਾ ਨਵਾਂ ਟਰੈਕਟਰ ਪਿਆ ਗਾ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ। ਜੇ ਵੀਡੀਓ ਚੰਗੀਆਂ ਚੰਗੀ ਲੱਗਿਆ ਕਰੂ, ਆਪਾਂ ਹੋਰ ਵੀ ਲੈ ਕੇ ਆਵਾਂਗੇ ਨਵੇਂ ਨਵੇਂ ਟਰੈਕਟਰਾਂ ਦੀ ਵੀਡੀਓ, ਘੱਟ ਰੇਟ ਵਾਲੀ ਦਿਖਾਇਆ ਕਰਾਂਗੇ ਤੁਹਾਨੂੰ। ਸ਼ੇਅਰ ਕਰਦੇ ਰਿਹਾ ਕਰੋ। ਆਹ ਦੇਖੋ ਜੀ, ਹੁੱਡ ਹੱਡ ਵਾਲੀ ਛਤਰੀ ਲੱਗੀ ਆ ਤੇ ਕੰਡੀਸ਼ਨ ਚੰਗੀ ਹੈ ਇਹਦੀ ਵੀ, ਇਹ ਵੀ ਤੁਸੀਂ ਟਰੈਕਟਰ ਲੈ ਸਕਦੇ।
ਜਸਪ੍ਰੀਤ ਵੀ ਬਣਾਈ ਜਾਂਦਾ ਵੀਡੀਓ।
ਫੁੱਲ ਲੋਨ, ਲਾਈਵ ਤੇ ਖੜੇ ਆਪਾਂ ਸ਼ਰਮਾ ਦਾ।
ਲਾਈਵ ਹੋ ਰਿਹਾ ਜਸਪ੍ਰੀਤ।
ਟਰੈਕਟਰ ਉਸ ਤੋਂ ਵੱਧ ਦਾ ਲੋਨ।
ਲੋਨ, ਠੀਕ ਹੈ ਜੀ।
ਤੇ ਅੱਜ ਤੁਹਾਨੂੰ ਤੁਰ ਫਿਰ ਕੇ ਮੰਡੀ ਦਿਖਾਉਂਦੇ ਆ ਸਕੂਟਰ ਤੇ।
ਹਾਂ ਹਾਂ, ਅੱਜ ਜਿੰਨੇ ਵੀ ਟਰੈਕਟਰ ਦਿਖਾ ਰਹੇ ਆ ਸ਼ਰਮਾ ਜੀ ਦੇ ਆ। ਇਹਨਾਂ ਦਾ ਨੰਬਰ ਹੈਗਾ ਚੁਰਾਨਵੇਂ ਸੱਤ ਅਠਾਸੀ ਪੰਤਾਲੀ ਇੱਕ ਪੰਤਾਲੀ, ਫੋਨ ਕਰ ਸਕਦੇ ਹੋ ਇਹਨਾਂ ਨੂੰ।
ਤੁਰ ਫਿਰ ਕੇ ਮੰਡੀ ਦਿਖਾਉਂਦੇ ਆ ਤੁਹਾਨੂੰ ਸਕੂਟਰ ਤੇ। ਤੇ ਸ਼ਰਮਾ ਜੀ ਵੀ ਲਾਇਆ ਵਾ, ਜਸਪ੍ਰੀਤ ਵੀ ਲਾਇਆ ਵਾ।
ਤੇ ਸੋਨਾਲੀਕਾ ਸੱਠ ਆ, ਸਾਡਾ ਯਾਰ ਭੁੱਲਰ ਵੀ ਖੜਾ ਹੈਗਾ।
ਕੀ ਹਾਲ ਹੈ?
ਇਹ ਨਵੇਂ ਨਵੇਂ ਚੈਨਲ ਤੇ ਮੈਂ S B P B ਪੰਤਾਲੀ ਤੇ, S B P B ਪੰਤਾਲੀ ਫੋਲੋ ਕਰ ਲਿਓ।
ਓਕੇ ਹੈ। ਕਿਹੜਾ ਚੈਨਲ ਹੈ? ਫੋਲੋ ਕਰ ਲਿਓ ਭਾਈ ਇਹਨੂੰ ਦੱਬ ਕੇ।
ਹਾਂ ਬਾਈ, ਤੇ ਦਿਖਾ ਰਹੇ ਸੀ ਤੁਹਾਨੂੰ ਆਪਾਂ ਇਹਨਾਂ ਦੇ ਬਾਰੇ,
ਤੇ ਜਸਪ੍ਰੀਤ ਲਾਇਆ ਵਾ, ਟਰੈਕਟਰਾਂ ਦੀਆਂ ਵੀਡੀਓ ਲੈ ਕੇ ਆਉਂਦਾ ਹੁੰਦਾ ਇਹ ਵੀ ਵਧੀਆ ਵਧੀਆ, ਇਹਨੂੰ ਫੋਲੋ ਕਰ ਲਿਓ।
ਤੇ ਦਿਖਾ ਕਰਾਂਗੇ, ਫੋਲੋ ਕਰ ਲਿਓ। ਠੀਕ ਹੈ, YouTube ਤੇ ਹੀ ਆਪਣਾ S B P ਪੰਤਾਲੀ।
YouTube ਤੇ ਕਿਹੜਾ ਹੈ? YouTube ਹੀ ਹੈ,
ਹਾਂ, ਦੋਨੇ Facebook YouTube ਦੋਨੇ ਇੱਕ ਹੀ ਆ।
ਠੀਕ ਆ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਮੰਡੀ ਸਕੂਟਰੀ ਤੇ ਚੱਲ ਕੇ।
ਅੱਗੇ ਖੜਾ ਜੀ ਆਹ ਉਨਾਹਠ ਗਿਆਰਾਂ ਇੰਜਨ ਵਾਲਾ ਸੋਨਾਲੀਕਾ ਸੱਠ। ਇਹ ਪਹਿਲਾਂ ਉਨਾਹਠ ਗਿਆਰਾਂ ਇੰਜਨ ਵਾਲਾ ਹੁੰਦਾ ਸੀ। ਆਹ ਦੇਖੋ, ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਉਸ ਸਮੇਂ ਦਾ।
ਘੈਂਟ ਘੈਂਟ ਰੇਟ ਦਿਖਾਉਂਦੇ ਹੁਣ ਚੱਲ
ਦੇਖੋ, ਉਨਾਹਠ ਗਿਆਰਾਂ ਇੰਜਨ ਵਾਲਾ ਇਹ। ਤੇ ਇਹ ਟਰੈਕਟਰ ਦੀ ਡਿਮਾਂਡ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਦੋ ਲੱਖ ਪੰਦਰਾਂ ਹਜ਼ਾਰ ਆ, ਹੋਰ ਵੀ ਘੱਟ ਦੇ ਦੇਣਗੇ।
ਕਰੋ ਮੰਡੀ ਦੇ
ਮੇਰੇ ਹਿਸਾਬ ਨਾਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਇਹ ਬਣ ਜਾਊਗਾ।
ਫੁੱਲ ਮੰਡੀ ਭਰਦੀ ਹੈ ਜੀ। ਤੇ।
ਤੇ ਅੱਗੇ ਹੈਗਾ ਦੋ ਹਜ਼ਾਰ ਚੌਦਾਂ ਮਾਡਲ, ਪੈਂਹਠ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਚਾਰ ਲੱਖ, ਹਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਏ, ਦੋ ਹਜ਼ਾਰ ਚੌਦਾਂ ਮਾਡਲ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਬਿਲਕੁਲ ਓਕੇ ਪਿਆ। ਦੇਖੋ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਆ। ਇਹ ਵੀ ਟਰੈਕਟਰ ਤੁਹਾਨੂੰ ਮਿਲ ਜੂਗਾ ਟਰੈਕਟਰ ਮੰਡੀ ਤਲਵੰਡੀ ਸਾਬੋ। ਅੱਗੇ ਆ ਗਿਆ ਸਵਰਾਜ ਜੀ। ਸਵਰਾਜ ਤੁਹਾਨੂੰ ਇੱਕ ਹੋਰ ਦਿਖਾਉਣਾ ਤੁਹਾਨੂੰ, ਦੋ ਹਜ਼ਾਰ ਦੋ ਮਾਡਲ, ਸੱਠ ਅੱਠ ਲੱਖ ਛਿਆਹਠ ਹਜ਼ਾਰ ਦਾ ਮਿਲ ਜੂਗਾ। ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਇਹ ਟਰੈਕਟਰ ਹੋਰ ਵੀ ਘੱਟ ਕੇ ਮਿਲ ਜੂਗਾ ਤੁਹਾਨੂੰ। ਤੇ ਅੱਗੇ ਤੁਹਾਨੂੰ ਹੋਰ ਵੀ ਟਰੈਕਟਰ ਦਿਖਾ ਦਿੰਦੇ ਆ ਜੀ, ਜਿਵੇਂ ਮੰਨ ਲਓ ਆਇਸ਼ਰ ਮਿਲ ਜਾਂਦੇ ਆ, ਜਿੰਨੇ ਖੜੇ ਆ ਆਸ਼ਰ ਖੜੇ ਆ ਲਾਈਨ ਦੇ ਵਿੱਚ। ਛੋਟੇ ਟਰੈਕਟਰ ਵੀ ਮਿਲ ਜਾਂਦੇ, ਜਿੰਨੇ ਮਰਜ਼ੀ ਛੋਟੇ ਟਰੈਕਟਰ ਲੈ ਸਕਦੇ ਹੋ। ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਆਸ਼ਾ ਪੀ ਬੀ ਤੇਰਾਂ। ਜੇ ਕਿਸੇ ਵੀਰ ਨੇ ਲੈਣੇ ਹੋਏ ਆ ਆਸ਼ਾ ਚੋਂ, ਆਪਾਂ ਤੁਹਾਨੂੰ ਦਵਾ ਦਾਂਗੇ। ਤਾਂ ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸੌ ਸੱਠ ਚੌਂਤੀ ਜ਼ੀਰੋ ਛਿਆਹਠ ਤੇ ਕਾਲ ਕਰ ਸਕਦੇ ਹੋ ਮੈਨੂੰ ਤੁਸੀਂ। ਅੱਗੇ ਆ ਮਹਿੰਦਰਾ ਖੜਾ ਜੀ, ਪਹਿਲੇ ਨਾਮ ਆ ਇਹ, ਤੇ ਕਿਸੇ ਜ਼ਿਮੀਂਦਾਰ ਭਰਾ ਕੋਲੇ ਚੱਲਿਆ ਤੇ ਘਰੇ ਹੀ ਚੱਲਦਾ ਇਹ ਟਰੈਕਟਰ।